ਦੁਨੀਆ ਸੁਪਨਾ ਹੀ ਹੈ, ਜਿੱਡਾ ਵੱਡਾ ਮਰਜ਼ੀ ਸੁਪਨਾ ਦੇਖ ਲਓ। ਇਹ ਜ਼ਿੰਦਗੀ ਜੋ ਚੱਲ ਰਹੀ ਹੈ, ਸੁਪਨਾ ਹੀ ਚੱਲ ਰਿਹਾ ਹੈ। ਸੋ ਸੁਪਨੇ 'ਚ ਜਿੱਡੇ ਮਰਜ਼ੀ ਸੁਪਨੇ ਦੇਖੀ ਜਾਓ, ਤੁਹਾਡੀ ਮਰਜ਼ੀ ਹੈ। ਔਰ ਪੰਜਾਬ ਮੇਰੇ ਲਈ ਮੇਰੀਆਂ ਜੜ੍ਹਾਂ ਹੈ। ਜਿੱਦਾਂ ਬੀ ਐਨ ਸਰ ਨੇ ਕਿਹਾ ਕਿ ਪੰਜਾਬੀ ਫਿਲਮ ਜ਼ਰੂਰ ਕਰੋ, ਮੈਂ ਮੈਂ ਸੋਚਿਆ ਹੋਇਆ ਪੰਜਾਬੀ ਫਿਲਮ, ਇੱਕ ਪੰਜਾਬੀ ਐਲਬਮ ਹਰ ਸਾਲ ਮੈਂ ਟਰਾਈ ਕਰਦਾ ਕਿ ਮੈਂ ਕਰਾਂ, ਤੇ ਉਸ ਤੋਂ ਬਾਅਦ ਬਾਕੀ ਗੱਲਾਂ ਬਾਅਦ ਦੀਆਂ। ਮੈਂ ਜ਼ਰੂਰ ਹਰ ਵਾਰੀ ਟਰਾਈ ਕਰਦਾ ਕਿ ਮੈਂ ਪੰਜਾਬੀ ਫਿਲਮ ਇੱਕ ਜ਼ਰੂਰ ਕਰਾਂ, ਪੰਜਾਬੀ ਗਾਣੇ ਆਉਂਦੇ ਰਹਿਣ, ਬਾਕੀ ਜੋ ਮੈਂ ਜਿੱਥੇ ਕੰਮ ਕਰਦਾ ਕਰਦਾ ਰਵਾਂ, ਪਰ ਇਹ ਕਦੇ ਨਹੀਂ ਛੱਡੂ ਜਦ ਤੱਕ ਮਹਾਰਾਜ ਦੀ ਮਰਜ਼ੀ ਹੈ। ਮੈਂ ਤਾਂ ਕੌਣ ਕਰਨਾ।
ਪੰਜਾਬ 'ਚ ਲਾਈਕ ਤੁਸੀਂ ਕਿਹਾ ਕਿਤੇ ਨਾ ਕਿਤੇ ਜੜ੍ਹਾਂ ਨੇ, ਲਾਈਕ ਕੰਮ ਦੇ ਸਿਲਸਿਲੇ 'ਚ ਬਹੁਤ ਸਮੇਂ ਬਾਅਦ ਆਣਾ ਮਿਲਦਾ ਨਾ, ਤੇ ਨਾ I don't know ਕਿ ਸ਼ਾਇਦ ਮੈਂ ਨੋਟ ਕਰਦਾ, ਜਦ ਤੁਸੀਂ ਪੰਜਾਬ ਆਉਂਦੇ ਹੋ ਤੁਹਾਡੀ ਵੀਡੀਓਜ਼ ਦੇ ਵਿੱਚ ਤਾਂ ਹਰ ਚੀਜ਼ ਦੇ ਵਿੱਚ ਨਾ ਇੱਕ ਅਲੱਗ ਜਿਹੀ ਨਾ ਲਾਲੀ ਦਿਖਦੀ ਹੈ। ਉਹ ਕੀ ਮਹਿਸੂਸ ਕਰਦੇ ਹੋ ਤੁਸੀਂ ਪੰਜਾਬ ਆ ਕੇ ਖਾਸ ਤੌਰ ਤੇ? ਕਿਉਂਕਿ ਕੱਲ੍ਹ ਜਦ ਮੈਂ ਦੇਖ ਰਿਹਾ ਸੀ, ਕੱਲ੍ਹ ਵਾਲੀਆਂ ਤੁਹਾਡੀਆਂ ਫੀਲਿੰਗਸ ਵੀਡੀਓਜ਼ 'ਚ ਸਾਹਮਣੇ ਆ ਰਹੀਆਂ ਸੀ। ਕੀ ਫੀਲ ਕਰਦੇ ਹੋ ਜਦ ਤੁਸੀਂ ਪੰਜਾਬ ਦੀ ਧਰਤੀ ਤੇ ਪੈਰ ਰੱਖਦੇ ਹੋ?
ਪੰਜਾਬ ਤੋਂ ਮੈਂ ਐਨਰਜੀ ਲੈ ਕੇ ਜਾਂਦਾ, ਜਦੋਂ ਵੀ ਮੈਂ ਆਉਣਾ ਪੰਜਾਬ ਤੋਂ ਐਨਰਜੀ ਲੈ ਕੇ ਜਾਂਦਾ, ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ ਪੰਜਾਬ ਮੇਰੇ ਨਾਲ ਹੀ ਹੁੰਦਾ।
ਬਾਤ।
ਇਹ ਪੰਜਾਬ ਦੀ ਮਿੱਟੀ ਹੈ, ਇਹ ਜਿਹੜੀ ਮੇਰੀ ਮਿੱਟੀ ਹੈ ਇਹ ਪੰਜਾਬ ਦੀ ਹੈ, ਤੇ ਇਹਨੇ ਪੰਜਾਬ 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ ਪੰਜਾਬ ਮੇਰੇ ਨਾਲ ਹੀ ਹੈ, ਪਲ- ਪੰਜਾਬ ਮੇਰੇ ਬਲੱਡ 'ਚ ਹੈ, ਪੰਜਾਬ ਦੀ ਮਿੱਟੀ ਹੈ ਇਹ। ਜਿੱਥੇ ਜਾਊਂਗਾ ਪੰਜਾਬ ਮੇਰੇ ਨਾਲ ਹੈ।